ਅ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਪ੍ਰਤਿਮਾ ਆ, ਉਸ ਨੂੰ ਇੱਕ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਆ ਉਹ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਸ ਤੇ ਅਮ, ਅ, ਜਿਹੜਾ ਵਾ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਜਿਹੜਾ ਉਹ ਦੋਸ਼ੀ ਜਿਹੜਾ ਵਾ ਅਰੈਸਟ ਕਰ ਲਿਆ ਗਿਆ ਹੈ, ਜਿਸ ਨੂੰ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਜਿਹੜੀ ਆ ਅਮਲ 'ਚ ਲਿਆਂਦੀ ਜਾ ਰਹੀ ਹੈ।
ਮਾਮਲਾ ਜੀ, ਅੱਜ ਹਿੰਦੁਸਤਾਨ ਦਾ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੋ ਖੂਬਸੂਰਤ ਮੂਰਤੀ ਸੀ, ਉਸ ਨੂੰ ਢਾਇਆ ਗਿਆ, ਤੋੜਿਆਂ ਨਾਲ ਪੌੜੀ ਲਾ ਕੇ, ਪੈਟਰੋਲ ਪਾ ਕੇ ਉਹਨੂੰ ਸਾੜਿਆ ਗਿਆ, ਜੋ ਕਿ ਸਾਰਾ ਹੀ ਸਮਾਜ ਬੜਾ ਦੁਖੀ ਆ। ਵਾਲਮੀਕੀ, ਮਜਬੀ ਸਿੰਘ ਐਂਡ ਰਮਦਾਸੀਆ ਭਾਈਚਾਰਾ ਸਾਰਾ ਪਰੇਸ਼ਾਨ।
ਕਿੱਥੇ ਸੀ ਅੱਜ ਇਹ? ਕਿੱਥੇ ਮੂਰਤੀ ਸੀ? ਇੱਕ ਮਿੰਟ, ਮੂਰਤੀ ਕਿੱਥੇ ਸੀ ਇਹ?
ਕੋਤਵਾਲੀ ਦੇ ਬਾਹਰ, ਕੋਤਵਾਲੀ ਦੇ ਬਾਹਰ, ਕਾਰਪੋਰੇਸ਼ਨ, ਪੁਰਾਣੀ ਕਾਰਪੋਰੇਸ਼ਨ ਕੋਤਵਾਲੀ ਦੇ ਬਾਹਰ।
ਸਰ, ਅੱਜ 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 ਸੰਵਿਧਾਨ ਲਿਖਿਆ ਗਿਆ ਸੀ, ਅੱਜ ਦੇ ਦਿਨ ਇਹ ਘਟਨਾ ਹੋਣੀ, ਸਾਜ਼ਿਸ਼ ਸਾਜ਼ਿਸ਼ ਹੈ।
ਬੜੇ ਮੰਦਭਾਗੀ ਆ, ਬਹੁਤ ਦੁਖੀ ਵਾਲੀ ਗੱਲ ਆ। ਸਾਰਾ ਸਮਾਜ ਦੁਖੀ ਹੈ, ਦੁੱਖ ਦੇ ਵਿੱਚ ਬੋਲ ਰਿਹਾ ਹੈ।
ਹੁਣ ਤੁਸੀਂ ਕੀ ਕਰ ਰਹੇ ਹੋ?
ਅਸੀਂ ਹੁਣ ਹੁਣ ਇੱਥੇ ਬੈਠੇ ਹਾਂ, ਜਾਮ ਲਾਇਆ। ਕੱਲ ਸਵੇਰੇ ਦਸ ਵਜੇ ਭੰਡਾਰੀ ਪੁਲ ਦੇ ਉੱਤੇ ਜਾਮ ਵੀ ਲੱਗੇਗਾ, ਅੰਮ੍ਰਿਤਸਰ ਬੰਦ ਦੀ ਗੱਲ ਵੀ ਹੈ।
ਕੀ ਡਿਮਾਂਡ ਕੀ ਤੁਹਾਡੀ?
ਡਿਮਾਂਡ ਜੋ ਗੈਂਗ ਹੈ, ਗੈਂਗ ਬਾਹਰ ਨਿਕਲ ਕੇ ਆਵੇ ਜਿਨ੍ਹਾਂ ਨੇ ਇਹ ਕੰਮ ਕੀਆ।
ਮੰਦਭਾਗੀ ਘਟਨਾ ਘਟੀ ਹੈ ਜੀ ਅੰਮ੍ਰਿਤਸਰ, ਗੁਰੂ ਨਗਰੀ ਅੰਮ੍ਰਿਤਸਰ, ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਅਹ, ਨੂੰ ਹਥੌੜੇ ਮਾਰ-ਮਾਰ ਕੇ ਖੰਡਿਤ ਕੀਤਾ ਗਿਆ। ਸੰਵਿਧਾਨ ਨੂੰ ਅੱਗ ਲਾਤੀ ਗਈ ਹੈ, ਸੰਵਿਧਾਨ ਨੂੰ ਤੋੜਿਆ ਗਿਆ ਵਾ ਔਰ ਪੁਲਿਸ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕੀਤੀ ਗਈ ਸੀ ਕਿ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈਗਾ। ਕੱਲ ਪੌਣੇ ਪੰਜ ਵਜੇ ਐਸਐਚਓ ਕੋਤਵਾਲੀ ਨੂੰ ਫੋਨ ਕੀਤਾ ਗਿਆ ਸੀ, ਲੋਕ ਇੱਥੇ ਲੜ ਝਗੜ ਰਹੇ ਆ, ਅਹ ਬੀਬੀ ਆਪਸ ਚ ਲੜ ਝਗੜ ਰਹੀਆਂ, ਲੜਾਈ ਝਗੜਿਆਂ 'ਚ ਦਸਤਾਰਾਂ ਲੱਥ ਰਹੀਆਂ, ਇੱਥੇ ਪੁਲਿਸ ਦਾ ਪ੍ਰਬੰਧ ਨਹੀਂ ਹੈਗਾ। ਔਰ ਅੱਜ ਸੰਵਿਧਾਨ ਲਾਗੂ ਦਿਵਸ ਦੇ ਉੱਤੇ, ਜਿਸ ਦਿਨ ਦਲਿਤਾਂ ਦਾ ਮਹਿਲਾਵਾਂ ਲਈ ਅਧਿਕਾਰਾਂ ਦੇ ਦਰਵਾਜ਼ੇ ਖੁੱਲੇ, ਸਭ ਤੋਂ ਵੱਡਾ ਦਿਨ ਸੀ, ਅੱਜ ਮਨੂਵਾਦੀ ਤਾਕਤਾਂ ਨੇ, ਇੱਥੋਂ ਦੀਆਂ ਕੁਝ ਸੰਵਿਧਾਨ ਵਿਰੋਧੀ ਜਥੇਬੰਦੀਆਂ ਨੇ ਇਹ ਕਰਤੂਤ ਕੀਤੀ ਹੈ। ਪੁਲਿਸ ਕਹਿੰਦੀ ਬੰਦਾ ਹਿਰਾਸਤ ਚ ਲੈ ਲਿਆ, ਸਾਨੂੰ ਬੰਦਾ ਬਾਹਰ ਚਾਹੀਦਾ। ਆਪਾਂ ਆਪਣੇ ਹਿਸਾਬ ਦੇ ਨਾਲ ਨਿਆਂ ਚਾਹੁੰਦੇ ਆ ਔਰ ਬਾਬਾ ਸਾਹਿਬ ਦਾ ਸੰਵਿਧਾਨ ਜਲਦ ਤੋਂ ਜਲਦ ਕੀਤਾ ਜਾਵੇ। ਕੱਲ ਅੰਮ੍ਰਿਤਸਰ ਬੰਦ ਦੀ ਕਾਲ ਹੈਗੀ ਆ। ਦੂਜੀ ਬੇਨਤੀ ਇਹ ਕਰਾਂਗੇ ਕਿ ਐਸਸੀ ਐਸਟੀ ਦਾ ਪਰਚਾ ਬਣਦਾ, ਦੋ ਸੌ ਪਚਾਨਵੇਂ ਏ ਬਣਦੀ, ਜੋ ਐਸਸੀ ਰਹਿਬਰਾਂ ਦੇ, ਐਸਸੀ ਮਹਾਂਪੁਰਸ਼ਾਂ ਦੇ ਬੇਅਦਬੀ ਕਰਨ ਤੇ ਧਾਰਾ ਬਣਦੀਆਂ, ਪਰ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਵੱਡਾ ਅਫਸਰ ਆਉਣ ਨੂੰ ਤਿਆਰ ਨਹੀਂ ਹੈਗਾ। ਜਿਹੜਾ ਐਸਐਚਓ ਆਇਆ, ਕਹਿੰਦਾ ਮੈਂ ਤੇ ਆਹ ਪੰਜ ਸੱਤ ਦਿਨ ਦੀ ਛੁੱਟੀਆਂ ਤੋਂ ਬਾਅਦ ਆਇਆ, ਮੈਨੂੰ ਕੀ ਪਤਾ ਤੇ ਕੀ ਹੋਇਆ। ਸੋ ਹਾਲਾਤ ਜਿਹੜੇ ਆ ਬਦ ਤੋਂ ਬੱਤਰ ਹੁੰਦੇ ਜਾ ਰਹੇ ਆ। ਉਮੀਦ ਨਹੀਂ ਸੀ ਪੂਰੇ ਭਾਰਤ 'ਚ ਬਾਬਾ ਸਾਹਿਬ ਦੀ ਪ੍ਰਤਿਮਾ ਤੋੜੀਆਂ ਜਾਂਦੀਆਂ। ਜੇ ਪਿਆਰ ਕਰਨ ਵਾਲੇ ਕਰੋੜਾਂ ਅਰਬਾਂ 'ਚ ਹੈਗੇ ਆ ਤੇ ਨਫ਼ਰਤ ਕਰਨ ਵਾਲੇ ਮਨੂਵਾਦੀ ਵੀ ਬੜੇ ਆ, ਪਰ ਇਹ ਉਮੀਦ ਨਹੀਂ ਸੀ ਕਿ ਅੰਮ੍ਰਿਤਸਰ ਦੀ ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਦੇ ਵਿੱਚ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਇਸ ਤਰੀਕੇ ਦੀ ਮਨੂਵਾਦੀ ਹਰਕਤ ਹੋਏਗੀ।
ਇੱਕ ਬੜੀ ਵੱਡੀ ਚ- ਗੱਲ ਚਰਚਾ ਦੇ ਵਿੱਚ ਹੈ ਕੀ ਇਹ ਪੌੜੀ ਕਿਉਂ ਲਗਾਈ ਗਈ?
ਪੌੜੀ ਇਸ ਲਈ ਲਗਾਈ ਜੀ, ਪੌੜੀ ਹਰ ਸਾਲ ਲਗਾਈ ਜਾਂਦੀ ਹੈ। ਅ, ਬਾਬਾ ਸਾਹਿਬ ਦੀ ਪ੍ਰਤਿਮਾ ਅ, ਛੱਬੀ ਜਨਵਰੀ ਹੋਵੇ ਚਾਹੇ ਛੇ ਦਸੰਬਰ ਹੋਵੇ, ਪੌੜੀ ਫਾਇਰ ਬ੍ਰਿਗੇਡ ਵੱਲੋਂ ਲਗਾਈ ਜਾਂਦੀ। ਜਥੇਬੰਦੀਆਂ ਇੱਥੇ ਆਉਂਦੀਆਂ, ਬਾਬਾ ਸਾਹਿਬ ਨੂੰ ਨਮਨ ਕਰਦੀਆਂ ਵਾ, ਆਪਣੇ ਫੁੱਲ ਚੜਾਉਂਦੀਆਂ ਨੇ, ਕਿਉਂਕਿ ਉਸਦਾ ਇੱਥੇ ਪਹੁੰਚਣ ਦਾ ਕੋਈ ਹੈਗਾ ਨਹੀਂ ਹੈ ਇੰਤਜ਼ਾਮ। ਪੌੜੀ ਵਾਲਾ ਕੋਈ ਇਸ਼ੂ ਨਹੀਂ ਹੈਗਾ। ਉਹ ਆਇਆ ਹੀ ਸੰਵਿਧਾਨ ਨੂੰ ਅੱਗ ਲਾਉਣ ਸੀ, ਪੌੜੀ ਦਾ ਉਹਨੂੰ ਮੌਕਾ ਮਿਲ ਗਿਆ ਤੇ ਪੌੜੀ ਤੇ ਚੜ੍ਹ ਕੇ ਉਹਨੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਖੰਡਿਤ ਕੀਤਾ। ਇਹ ਉਹ ਲੋਕ ਨੇ ਜਿਹੜੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਕਰਦੇ। ਇਹ ਉਹ ਮਨੂਵਾਦੀ ਅਨਸਰ ਨੇ, ਮਨੂਵਾਦੀ ਸ਼ਰਾਰਤੀ ਤੱਤਵ ਨੇ, ਜਿਹੜੇ ਦਿੱਲੀ 'ਚ ਵੀ ਬੈਠੇ ਨੇ ਤੇ ਪੰਜਾਬ 'ਚ ਵੀ, ਅੰਮ੍ਰਿਤਸਰ ਦੀ ਵੀ ਆਬੋ ਹਵਾ 'ਚ ਹੈਗੇ।
ਅੱਜ ਦੇ ਦਿਨ ਬਹੁਤ ਦੁਖਦ ਘਟਨਾ ਜਿਹੜੀ ਹੈ ਹੁਣੇ ਹੁਣੇ ਘਟੀ ਹੈ। ਥੋੜੀ ਦੇਰ ਪਹਿਲਾਂ ਕਿਸੇ ਸਾਥੀ ਵੱਲੋਂ ਫੋਨ ਆਇਆ ਵੀ ਇੱਕ ਵਿਸ਼ੇਸ਼ ਵਿਅਕਤੀ ਜਿਹੜਾ ਆ, ਪਗੜੀਧਾਰੀ ਵਿਅਕਤੀ, ਜਿਹਨੇ ਬਾਬਾ ਸਾਹਿਬ ਦੇ ਸਟੈਚੂ ਤੇ ਹਥੌੜੇ ਮਾਰੇ ਗਏ ਔਰ ਬਾਬਾ ਸਾਹਿਬ ਦਾ ਸੰਵਿਧਾਨ ਤੁਸੀਂ ਦੇਖ ਸਕਦੇ ਹੋ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਸਰਕਾਰ ਤੇ ਔਰ ਪ੍ਰਸ਼ਾਸਨ ਜਿਹੜਾ ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਸ਼ਾਸਨ ਹੈ, ਉਹਦੀ ਨਲਾਇਕੀ ਦੇ ਕਾਰਨ ਇਹ ਜਿਹੜੀ ਘਟਨਾ ਘਟੀ ਆ। ਔਰ ਇਹਦੇ ਪਿੱਛੇ ਕੀ ਮਨਸ਼ਾ ਹੈ ਉਸ ਵਿਅਕਤੀ ਦੀ, ਕਿਹਨੇ ਕਰਵਾਇਆ ਹੈ, ਇਹਦਾ ਵੀ ਜਿਹੜਾ ਪਰਦਾਫਾਸ਼ ਹੈ, ਅਸੀਂ ਚਾਹਾਂਗੇ ਵੀ ਇਹਦੀ ਜਾਂਚ ਜਿਹੜੀ ਆ ਸੀਬੀਆਈ ਤੋਂ ਕਰਾਈ ਜਾਵੇ ਔਰ ਉਹਨਾਂ ਦੋਸ਼ੀਆਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਏਗਾ, ਚਾਹੇ ਕੋਈ ਵੀ ਹੋਵੇ, ਚਾਹੇ ਕਿਸੇ ਰਾਜਨੀਤਿਕ ਪਾਰਟੀ ਦਾ ਹੋਵੇ, ਚਾਹੇ ਕਿਸੇ ਸੰਗਠਨ ਦਾ ਹੋਵੇ, ਉਹਨੂੰ ਨੰਗਿਆ ਕੀਤਾ ਜਾਏਗਾ ਔਰ ਉਹਨੂੰ ਜਿਹੜਾ ਆ ਸਜ਼ਾ ਜਿਹੜੀ ਹੈ ਸਮਾਜ ਬਰਕਰਾਰ ਕਰੇਗਾ ਵੀ ਇਹ ਸਜ਼ਾ ਕੀ ਹੋਣੀ ਚਾਹੀਦੀ ਇਹਨਾਂ ਦੀ।
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਿਖਿਆ ਗਿਆ, ਅੱਜ ਦੇ ਦਿਨ ਹੀ ਇੱਕ ਘਟਨਾ ਹੋਈ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਬੜੀ ਸ਼ਰਮਨਾਕ ਘਟਨਾ ਆ ਪਰ ਮੈਂ ਇਹਦੀ ਪੁਰਜ਼ੋਰ ਨਿੰਦਾ ਵੀ ਕਰਦਾ ਵੀ ਅੱਜ ਦੇ ਦਿਨ ਬਾਬਾ ਸਾਹਿਬ ਨੇ ਸੰਵਿਧਾਨ ਦਿੱਤਾ ਦੇਸ਼ ਨੂੰ ਔਰ ਉਸ ਸੰਵਿਧਾਨ ਨਿਰਮਾਤਾ ਦੀ ਮੂਰਤੀਆਂ ਜੇ ਸੁਰੱਖਿਅਤ ਨਹੀਂ ਆ ਤੇ it means ਵੀ ਬਾਬਾ ਸਾਹਿਬ ਦੇ ਬੱਚੇ ਵੀ ਸੁਰੱਖਿਅਤ ਨਹੀਂ ਆ, ਉਹਨਾਂ ਦਾ ਸੰਵਿਧਾਨ ਵੀ ਸੁਰੱਖਿਅਤ ਨਹੀਂ ਆ। ਇਹ ਸੰਵਿਧਾਨ ਵਿਰੋਧੀ ਲੋਕ ਨੇ, ਬਾਬਾ ਸਾਹਿਬ ਦੇ ਵਿਰੋਧੀ ਲੋਕ ਨੇ ਜਿਹੜੇ ਉਹਨਾਂ ਨੂੰ ਪਸੰਦ ਨਹੀਂ ਕਰਦੇ, ਜਿਨ੍ਹਾਂ ਨੇ ਕਰਵਾਇਆ ਵਾ, ਔਰ ਉਹਨਾਂ ਨੂੰ ਕਦੀ ਬਖਸ਼ਿਆ ਨਹੀਂ ਜਾਏਗਾ।
ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਵੀ ਇਹਦੀ ਜਿਹੜੀ ਜਾਂਚ ਹੈ ਸੀਬੀਆਈ ਤੋਂ ਕਰਾਈ ਜਾਵੇ ਔਰ ਇਹਦੇ ਪਿੱਛੇ ਜਿਹਨੇ ਜਿਹੜੇ ਵਿਅਕਤੀ ਸ਼ਾਮਲ ਨੇ, ਜਿਹੜੇ ਜਿਹੜੇ ਉਹਨਾਂ ਦੇ ਜਿਨ੍ਹਾਂ ਦਾ ਹਿੱਸੇਦਾਰੀ ਆ, ਉਹਨਾਂ ਨੂੰ ਜਿਹੜੀ ਕੜੀ ਤੋਂ ਕੜੀ ਸਜ਼ਾ। ਔਰ ਮੈਂ ਤਾਂ ਇਹੀ ਕਹਾਂਗਾ ਵੀ ਐਸੇ ਵਿਅਕਤੀਆਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਲਈ ਫਾਂਸੀ ਦੀ ਸਜ਼ਾ ਹੋਵੇ।
ਇਹ ਜਿਹੜੀ ਜਿਹੜੇ ਅੱਜ ਜਿਹੜੀ ਘਟਨਾ ਹੋਈ ਆ, ਇਹ ਇੱਕ ਘੰਟਾ ਪਹਿਲੇ ਦੀ ਘਟਨਾ ਵਾ। ਕੋਈ ਇੱਕ ਸਰਦਾਰ ਇਹ ਪਗੜੀਧਾਰੀ ਕੋਈ ਨੌਜਵਾਨ ਹੈਗਾ ਸੀ, ਜਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਵਾ। ਸਾਡੇ ਬਾਬਾ ਸਾਹਿਬ ਦੀ ਮੂਰਤੀ ਨੂੰ ਹਥੌੜੇ ਮਾਰਨ ਦੀ ਕੋਸ਼ਿਸ਼ ਕੀਤੀ ਆ, ਸੰਵਿਧਾਨ ਸਾੜਿਆ ਗਿਆ ਵਾ, ਉਹਦਾ ਜਿਹੜਾ ਬਣਾਇਆ ਸੀ ਉਹਨੂੰ ਤੋੜਿਆ ਗਿਆ ਵਾ। ਮਗਰ ਲੇਕਿਨ ਇਹ ਬੜੀ ਹੀ ਸ਼ਰਮ ਵਾਲੀ ਗੱਲ ਆ ਕਿ ਇੱਥੇ ਇੱਕ ਘੰਟਾ ਕੋਈ ਵੀ ਪੁਲਿਸ ਮੁਲਾਜ਼ਮ ਇੱਥੇ ਤਾਇਨਾਤ ਨਹੀਂ ਸੀ। ਇਹ ਇਹ ਦੇਖੋ ਤੇ ਕਿੰਨਾ ਕੁ ਪ੍ਰਸ਼ਾਸਨ ਜਿਹੜਾ ਵਾ, ਪੁਲਿਸ ਪ੍ਰਸ਼ਾਸਨ ਕਿੰਨਾ ਕੁ ਨਲਾਇਕ ਹੈ, ਕਿੰਨਾ ਕੁ ਬੇਸ਼ਰਮ ਹੈ। ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਗੁਰੂ ਘਰ ਦੀ ਨਗਰੀ ਦੇ ਵਿੱਚ ਬਾਬਾ ਸਾਹਿਬ ਦੀ ਮੂਰਤੀ ਲੱਗੀ ਆ, ਉੱਥੇ ਘੱਟ ਤੋਂ ਘੱਟ ਅੱਠ ਦਸ ਮੁਲਾਜ਼ਮ ਹੋਣੇ ਚਾਹੀਦੇ, ਕੋਈ ਮੁਲਾਜ਼ਮ ਨਹੀਂ ਇੱਥੇ। ਸਾਡੇ ਗੁਰੂ ਘਰ ਦੀ ਨਗਰੀ ਦੇ ਵਿੱਚ ਸਾਡੇ ਬਾਬਾ ਸਾਹਿਬ ਦਾ ਸੰਵਿਧਾਨ ਲੱਗਾ ਤੇ ਉਹ ਨਹੀਂ ਸੁਰੱਖਿਅਤ, ਸਾਡੇ ਐਸਸੀ ਨਹੀਂ ਸੁਰੱਖਿਅਤ, ਸਾਡਾ ਹੋਰ ਕੋਈ ਵੀ ਸਮਾਜ ਦਾ ਕੋਈ ਧੀ ਭੈਣ ਨਹੀਂ ਸੁਰੱਖਿਅਤ, ਤੇ ਇਹੋ ਜਿਹੇ ਪ੍ਰਸ਼ਾਸਨ ਨੂੰ ਅਸੀਂ ਕੀ ਕਰਨੀ?
ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਅਸੀਂ ਤੇ ਮੰਗ ਕਰਦੇ ਹਾਂ ਵੀ ਜਿਹੜਾ ਇਹ ਦੋਸ਼ੀ ਆ ਉਹਨੂੰ ਜਲਦੀ ਤੋਂ ਜਲਦੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ। ਉਹਦੇ ਪਿੱਛੇ ਜਿਹੜੇ ਆਦਮੀ ਆ, ਜਿਹੜੇ ਉਹਦੇ ਪਿੱਛੇ ਸੰਗਠਨ ਨੇ, ਉਹਨਾਂ ਦੀ ਸੀਬੀਆਈ ਜਾਂਚ ਕਰਾ ਕੇ ਉਹਨਾਂ ਨੂੰ ਸਾਹਮਣੇ ਲਿਆ ਕੇ ਉਹਨਾਂ ਨੂੰ ਵੀ ਇਸ ਸ਼ਿਕੰਜੇ ਦੇ ਵਿੱਚ ਲੈਣਾ ਚਾਹੀਦਾ।